ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਵਿਰੋਧੀਆਂ ਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਗੁਰੂ ਕਾ ਬਾਗ ਜੋਤੀ ਨਗਰ ਵਾਲੀ ਜ਼ਮੀਨ ਬਾਬਤ ਚੱਲ ਰਹੇ ਮੌਜੂਦਾ ਵਿਵਾਦ ਬਾਰੇ ਵਿਚਾਰ ਸਾਂਝੇ ਕਰਦਿਆਂ ਉਹਨਾਂ ਕਿਹਾ ਕਿ ਜ਼ਮੀਨ ਦੇ ਮਾਮਲੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਰੋਲ ਨਹੀਂ ਹੈ। ਉਹਨਾਂ ਕਿਹਾ ਕਿ ਇਹ ਜ਼ਮੀਨ ਬਾਬਾ ਬਚਨ ਸਿੰਘ ਜੀ ਦੇ ਨਾਮ ਤੇ ਹੈ ਤੇ ਸਰਨਾ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ।
ਪਿਛਲੇ 3-4 ਦਿਨਾਂ ਤੋਂ ਇੱਕ ਬਹੁਤ ਵੱਡੀ ਕੰਟਰੋਵਰਸੀ ਦਿੱਲੀ ਦੇ ਵਿੱਚ ਕ੍ਰੀਏਟ ਕੀਤੀ ਜਾ ਰਹੀ ਹੈ ਔਰ ਜਿਹੜੀਆਂ ਵਿਰੋਧੀ ਧਿਰਾਂ, ਜਿਨ੍ਹਾਂ ਨੂੰ ਲੋਕਾਂ ਨੇ ਘਰਾਂ ਦੇ ਵਿੱਚ ਬਿਠਾਤਾ ਸਿਰਫ ਐਸੇ ਕਰਕੇ ਕਿ ਝੂਠੀ ਰਾਜਨੀਤੀ ਜਿਹੜੇ ਲੋਕ ਕਰਦੇ ਆ, ਅੱਜ ਉਹਨਾਂ ਦਾ ਪਰਦਾ ਜਿਹੜਾ ਫਾਸ਼ ਹੋਇਆ। ਔਰ ਮੈਂ ਸਮਝਦਾ ਕਿ ਜਿੱਥੇ ਸੰਗਤਾਂ ਨੂੰ ਗੁੰਮਰਾਹ ਕਰਦੇ ਸੀ, ਗੁਰੂ ਮਹਾਰਾਜ ਦੇ ਘਰਾਂ ਦੇ ਦੋਖੀ ਨੇ, ਅੱਜ ਇਸ ਦਿੱਲੀ ਦੀ ਨਹੀਂ ਹਿੰਦੁਸਤਾਨ ਦੀ ਸਭ ਤੋਂ ਵੱਡੀ ਕਾਰ ਸੇਵਾ ਦੀ ਸੰਪਰਦਾ ਬਾਬਾ ਹਰਬੰਸ ਸਿੰਘ ਜੀ, ਇਹਨਾਂ ਦੀ ਸਾਰੀ ਸੰਪਰਦਾ ਦੇ ਉੱਤੇ ਜੋ ਕੁਐਸਚਨ ਚਿੰਨ੍ਹ ਜਿਹੜੇ ਕੁਐਸਚਨ ਮਾਰਕ ਲਗਾਇਆ ਗਿਆ ਸਰਦਾਰ ਹਰਵਿੰਦਰ ਸਿੰਘ ਸਰਨਾ ਵੱਲੋਂ, ਸਰਦਾਰ ਮਨਜੀਤ ਸਿੰਘ ਜੀਕੇ ਵੱਲੋਂ। ਮੈਂ ਸੰਗਤ ਜੀ ਆਪ ਜੀ ਦੇ ਨਾਲ ਇਹ ਗੱਲ ਬਿਲਕੁਲ ਸਪਸ਼ਟ ਕਰਕੇ ਅੱਜ ਬਾਬਾ ਜੀ ਦੀ ਹਾਜ਼ਰੀ ਦੇ ਵਿੱਚ ਬਾਬਾ ਬਚਨ ਸਿੰਘ ਜੀ ਇੱਥੇ ਬੈਠੇ ਆ, ਬਾਬਾ ਸੁਰਿੰਦਰ ਜੀ ਬੈਠੇ ਆ, ਬਾਬਾ ਰਵੀ ਜੀ ਇੱਥੇ ਬੈਠੇ ਆ, ਜਿਹੜੇ ਸਾਰੀਆਂ ਕਾਰ ਸੇਵਾ ਦਾ ਸਿਸਟਮ ਦੇਖਦੇ ਆ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ HS Chandok ਸਾਹਿਬ ਜਿਹੜਾ ਬਾਬਾ ਜੀ ਦੇ ਸਾਰੀ ਲੀਗਲ ਐਸਪੈਕਟ ਨੂੰ ਦੇਖਦੇ ਨੇ, ਇਹਨਾਂ ਦੀਆਂ ਪ੍ਰਾਪਰਟੀਆਂ ਨੂੰ ਦੇਖਦੇ ਆ। ਕੱਲ ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਇੱਕ ਗੱਲ ਬੋਲੀ ਔਰ ਮੇਰੇ ਉੱਤੇ, ਕਿਉਂਕਿ ਮੈਂ ਇਹ ਗੱਲ ਦਾ ਜਦ ਸਪਸ਼ਟ ਕੀਤਾ ਕਿ ਜਿਸ ਅਪਸ਼ਬਦਾਵਲੀ ਨਾਲ ਉਹਨਾਂ ਨੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹੋ ਕੇ ਬਾਬਾ ਰਵੀ ਜੀ ਨੂੰ ਬਾਬਾ ਸਤਨਾਮ ਜੀ ਬਾਰੇ ਗਲਤ ਬੋਲਿਆ, ਸੰਪਰਦਾ ਦੇ ਬਾਰੇ ਗੱਲ ਬੋਲਿਆ, ਇਹ ਗੱਲ ਮੈਂ ਜਦ ਜਗ ਜ਼ਾਹਿਰ ਕੀਤੀ ਤੇ ਤੜਪਦੇ ਹੋਏ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵੀਡੀਓ ਪਾਈ ਔਰ ਇਹ ਕਿਹਾ ਕਿ ਇਹ ਜਿਹੜਾ ਮਾਫੀਆ, ਲੈਂਡ ਮਾਫੀਆ ਬਣਿਆ ਹੋਇਆ, ਸਰਦਾਰ ਮਨਜੀਤ ਸਿੰਘ ਜੀਕੇ ਨੇ ਕਿਹਾ ਮੈਂ ਅਕਾਲ ਤਖਤ ਸਾਹਿਬ ਤੇ ਚਿੱਠੀ ਪਾਈ ਹੈ। ਮੈਂ ਸੰਗਤ ਜੀ ਆਪ ਜੀ ਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਜਗ੍ਹਾ ਹੈ ਜੋਤੀ ਨਗਰ ਦੇ ਵਿੱਚ, ਉਹਦਾ ਜਿਹੜੀ ਵੇਚਣ ਦੀ ਗੱਲ ਉੱਠੀ ਹੈ, ਚੰਦੋਕ ਸਾਹਿਬ ਇੱਥੇ ਬੈਠੇ ਨੇ, ਉਹ ਇੱਕ ਐਗਰੀਕਲਚਰ ਲੈਂਡ ਹੈ ਜਿਹਦਾ ਲੈਂਡ ਯੂਜ਼ ਚੇਂਜ ਨਹੀਂ ਹੋ ਸਕਦਾ। ਉਹ ਜਗ੍ਹਾ ਇੱਕ ਰਘਬੀਰ ਸਿੰਘ ਕਬਾੜੀਆ ਦੇ ਨਾਮ ਦੇ ਉੱਤੇ ਜਿਹੜੇ ਮਸ਼ਹੂਰ ਸੀ, ਉਹਨਾਂ ਨੇ ਇਸ ਸੰਪਰਦਾ ਨੂੰ ਦਿੱਤੀ ਔਰ ਇਹ 1992 ਦੇ ਵਿੱਚ ਬਾਬਾ ਹਰਬੰਸ ਸਿੰਘ ਜੀ ਦੇ ਨਾਮ ਦੇ ਉੱਤੇ ਉਹਨਾਂ ਦੀ ਟਰਸਟ ਦੇ ਨਾਮ ਦੇ ਉੱਤੇ ਚੜ੍ਹਦਾ ਹੈ। 1992 ਦੇ ਵਿੱਚ ਇਹ ਟਰਸਟ ਦੇ ਨਾਮ ਤੇ ਜਗ੍ਹਾ ਚੜ੍ਹੀ ਜਾਂਦੀ ਹੈ ਔਰ ਉਸ ਤੋਂ ਬਾਅਦ 2014 ਦੇ ਵਿੱਚ ਬਾਬਾ ਜੀ ਦੇ ਕਹਿਣ ਦੇ ਬਾਅਦ, ਬਾਬਾ ਹਰਬੰਸ ਸਿੰਘ ਜੀ ਦੇ ਕਹਿਣ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਦੇ ਨਾਮ ਦੇ ਉੱਤੇ 2014 ਦੇ ਵਿੱਚ ਇਹਦਾ ਇੰਤਕਾਲ, 2011 ਦੇ ਵਿੱਚ ਇਹਦਾ ਇੰਤਕਾਲ ਚੜ੍ਹਦਾ ਹੈ। ਔਰ ਇਹਦੀਆਂ ਟਰੂ ਕਾਪੀਆਂ, ਕਿਉਂਕਿ ਕੇਸ ਚੰਦੋਕ ਸਾਹਿਬ ਲੜ ਰਹੇ ਨੇ, 2014 ਚ ਟਰੂ ਕਾਪੀਆਂ ਵੀ ਉੱਥੋਂ ਕਢਾਈਆਂ ਜਾਂਦੀਆਂ। ਇਹ ਸਾਰਾ ਕੁਝ ਖਾਤਿਆਂ ਦੇ ਵਿੱਚ ਲਿਖਿਆ ਹੈ। ਇਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਰੋਲ ਨਹੀਂ, ਇਹ ਕੋਈ ਜਾਇਦਾਦ ਨਹੀਂ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਕੱਲ ਮਗਰ ਸਰਦਾਰ ਮਨਜੀਤ ਸਿੰਘ ਜੀਕੇ ਆਪਣੇ ਮਾਨਸਿਕ ਸਥਿਤੀ, ਕਿਉਂਕਿ ਉਹ ਆਪ ਜਦ ਪ੍ਰਧਾਨ ਰਹੇ ਹੈ, ਗੁਰੂ ਘਰ ਦੀਆਂ ਜਾਇਦਾਦਾਂ ਖੁਰਦ-ਫੁਰਦ ਕਰਦੇ ਰਹੇ ਹੈ, ਉਹਨਾਂ ਨੇ ਇਹੀ ਗੱਲ ਉੱਥੇ ਵੀ ਕੀਤੀ ਜੀ ਦਿੱਲੀ ਕਮੇਟੀ ਦੇ ਵਿੱਚ ਮਿਲ ਕੇ ਲੈਂਡ ਮਾਫੀਆ ਚਲਾਇਆ ਜਾ ਰਿਹਾ ਔਰ ਇਹਨੂੰ ਜਿਹੜੀ ਹੈ ਇਹ ਲੈਂਡ ਗ੍ਰੈਬਿੰਗ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਕਾਰ ਸੇਵਾ ਵਰਗੀਆਂ ਪਵਿੱਤਰ ਜਗ੍ਹਾਵਾਂ ਨੂੰ ਤੇ ਘੱਟ ਤੋਂ ਘੱਟ ਤੁਸੀਂ ਛੱਡ ਦਿਓ। ਅੱਜ ਇਹ ਸਾਰੇ ਬੈਠੇ ਨੇ, ਜਿਹੜੀਆਂ ਗੱਲਾਂ ਮੈਂ ਕੀਤੀਆਂ ਸੀ, ਜਿਹੜੀ ਗੱਲ ਮੈਂ ਅਪਸ਼ਬਦਾਵਲੀ ਦੀ, ਹੁਣ ਮੈਂ ਮਹਾਂਪੁਰਸ਼ਾਂ ਦੇ ਸਾਹਮਣੇ ਉਹ ਗਾਲਾਂ ਨਹੀਂ ਕੱਢ ਸਕਦਾ ਔਰ ਗੱਲ ਨਹੀਂ ਕਰ ਸਕਦਾ, ਮਗਰ ਜਿਹੜੀ ਅਪਸ਼ਬਦਾਵਲੀ ਸਰਦਾਰ ਹਰਵਿੰਦਰ ਸਿੰਘ ਸਰਨੇ ਨੇ ਬਾਬਾ ਰਵੀ ਦੇ ਅੱਗੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਕੀਤੀ ਹੈ, ਉਹ ਵੀ ਇੱਥੇ ਬੈਠੇ ਨੇ ਤੁਹਾਡੇ ਸਾਹਮਣੇ, ਉਹਨਾਂ ਦੇ ਸਾਹਮਣੇ ਮੈਂ ਗੱਲ ਕਰ ਰਿਹਾ। ਔਰ ਜਿਹੜੀ ਗੱਲ ਜਾਇਦਾਦ ਨੂੰ ਵੇਚਣ ਦੀ ਕਰਨ ਦੀ ਹੈ, ਇਹ ਵੀ ਅੱਜ ਤੁਹਾਡੇ ਸਾਹਮਣੇ ਸਪਸ਼ਟ ਹੋਈ ਹੈ। ਸੰਗਤ ਜੀ, ਫੈਸਲਾ ਤੁਸੀਂ ਕਰਨਾ ਹੈ ਕਿ ਇਹੋ ਜਿਹੇ ਲੋਕਾਂ ਤੋਂ ਕਿਸ ਤਰੀਕੇ ਨਾਲ ਅਸੀਂ ਬਚਣਾ ਹੈ। ਮੈਂ ਬਹੁਤ ਹੀ ਸਤਿਕਾਰ ਨਾਲ ਹੱਥ ਜੋੜ ਕੇ ਪੂਰੀ ਸੰਪਰਦਾ ਕੋਲੋਂ, ਦਿੱਲੀ ਦੀ ਸੰਗਤ ਵੱਲੋਂ ਮਾਫੀ ਮੰਗਦਾ ਕਿ ਤੁਹਾਡੇ ਉੱਤੇ ਜਿਹੜੀ ਗੱਲ ਆਈ ਹੈ ਉਹ ਇਹ ਆਣੀ ਨਹੀਂ ਚਾਹੀਦੀ ਸੀ। ਔਰ ਇਹ ਵੀ ਅਰਦਾਸ ਕਰਦੇ ਹਾਂ ਔਰ ਤੁਹਾਡੇ ਮਹਾਰਾਜ ਅੱਗੇ ਕਿ ਇਹੋ ਜਿਹੀਆਂ ਜਾਇਦਾਦਾਂ ਜਿਹੜੀਆਂ ਸੰਗਤ ਤੁਹਾਨੂੰ ਦਿੰਦੀ ਹੈ, ਉਹ ਕਦੀ ਵੀ ਆਪਾਂ ਵੇਚਣ ਦੀ ਨਾ ਸੋਚੀਏ, ਉਹਦੇ ਉੱਤੇ ਵੱਡੀ ਤੋਂ ਵੱਡੀਆਂ ਬਿਲਡਿੰਗਾਂ ਬਣਾਈਏ ਜਿਹੜੇ ਪੰਥ ਦੇ ਕੰਮ ਆ ਸਕਣ।